ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਗਰੀਨ ਸਿਟੀ ਵੱਲੋਂ ਇੱਕ ਨਾਟਕ ਮੈਂ ਭਗਤ ਸਿੰਘ ਦਾ ਮੰਚਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਨਗਰ ਨਿਗਮ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਪਹੁੰਚੇ।
ਕਿਸੇ ਉੱਚੀ ਥਾਂ ਤੇ ਚੜ੍ਹ ਜਾ। ਇੱਕ ਮਿੰਟ, ਮੈਂ ਜ਼ਰੂਰੀ ਗੱਲ ਕਰਨੀ ਹੈ ਤੇਰੇ ਨਾਲ। ਹੋਲਡ ਰੱਖ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ, ਇੱਕ ਮਿੰਟ, ਇੱਕ ਮਿੰਟ। ਹਾਂ, ਹੁਣ ਠੀਕ ਆ। ਵੇ ਤੇਰੀਆਂ ਗੱਲਾਂ ਸੁਣਨ ਵਾਸਤੇ ਭਗਤਿਆ, ਥੋੜ੍ਹਾ ਉੱਪਰ ਤਾਂ ਉੱਠਣਾ ਹੀ ਪੈਂਦਾ ਹੈ ਨਾ। ਤੂੰ ਕਹਿ ਕਹਿਣਾ ਹੈ, ਮੈਂ ਇਹਨਾਂ ਨੂੰ ਟਰਾਂਸਲੇਟ ਕਰਕੇ ਦੱਸ ਦੂੰਗਾ। ਸੁਣੋ ਕੀ ਕਹਿ ਰਿਹਾ ਭਗਤ ਸਿੰਘ ਆਜ਼ਾਦੀ ਬਾਰੇ। ਅਸੀਂ ਲੜਾਂਗੇ ਗੁਲਾਮ ਸੱਧਰਾਂ ਲਈ, ਅਸੀਂ ਲੜਾਂਗੇ ਤਦ ਤੱਕ ਜਦ ਤੱਕ ਪੁਲਿਸ ਦੇ ਸਿਪਾਹੀ ਆਪਣੇ ਹੀ ਭਰਾਵਾਂ ਦਾ ਗਲਾ ਘੁੱਟਣ ਨਹੀਂ ਪਾ ਦਿੰਦੇ। ਅਸੀਂ ਲੜਾਂਗੇ, ਜਦੋਂ ਬੰਦੂਕ ਨਾ ਹੋਈ ਉਦੋਂ ਤਲਵਾਰ ਹੋਏਗੀ, ਜਦੋਂ ਤਲਵਾਰ ਨਾ ਹੋਈ ਲੜਨ ਦੀ ਲਗਨ ਹੋਵੇਗੀ, ਲੜਨ ਦੀ ਜਾਚ ਨਾ ਹੋਈ ਲੜਨ ਦੀ ਲੋੜ ਹੋਵੇਗੀ। ਤੇ ਅਸੀਂ ਲੜਾਂਗੇ, ਅਸੀਂ ਲੜਾਂਗੇ ਕਿ ਹਾਲੇ ਤੱਕ ਲੜੇ ਕਿਉਂ ਨਹੀਂ? ਅਸੀਂ ਲੜਾਂਗੇ ਕਿ ਲੜਨ ਬਾਝੋਂ ਕੁਝ ਵੀ ਹਾਸਲ ਨਹੀਂ ਹੁੰਦਾ। ਅਸੀਂ ਲੜਾਂਗੇ ਤੇ ਕਹਾਂਗੇ ਜ਼ਿੰਦਗੀ ਨੂੰ ਕਿ ਐ ਜ਼ਿੰਦਗੀ, ਅਸੀਂ ਜਿਨ੍ਹਾਂ ਨੇ ਯੁੱਧ ਨਹੀਂ ਕੀਤਾ, ਤੇਰੇ ਸਾਊ ਪੁੱਤ ਨਹੀਂ ਹਾਂ। ਅਸੀਂ ਲੜਾਂਗੇ।
ਮਹਿਮਾ ਲਾਈ ਓਏ, ਉਹ ਕੰਮ ਤੁਹਾਡਾ ਪਿਓ ਕਰੂਗਾ? ਤੂੰ ਤਾਂ ਚੱਲੀ ਪੁੱਤ, ਪੂਰਾ 5000 ਐਡਵਾਂਸ ਦਿੱਤਾ ਤੇਰੀ ਮਾਂ ਨੂੰ। ਭਾਂਡੇ ਮਾਂਜ ਭਾਂਡੇ, ਨਹੀਂ ਤਾਂ ਤੈਨੂੰ ਮਾਂਜ ਦੂੰ। ਇਹ ਤਾਂ ਹੈ ਹੀ ਬਾਲ, ਇਹਦੇ ਪਿੱਛੇ ਤੁਸੀਂ ਲੱਗ ਜਾਂਦੇ ਹੋ। ਨਾ ਕੰਮ ਕਾਰ ਨਹੀਂ ਕਰਨਾ ਕੋਈ, ਭਾਂਡੇ ਮਾਂਜੋ ਭਾਂਡੇ।
ਉਹ ਤੈਨੂੰ ਜ਼ਿੰਮੇਵਾਰੀ ਦੇ ਕੇ ਗਿਆ ਨਾ। ਓ ਯਾਰ, ਹੁਣ ਖੜ੍ਹਾ ਖੜ੍ਹਾ ਮੋਬਾਈਲ ਤੇ ਗੱਲਾਂ ਨਾ ਮਾਰੀ ਜਾ। ਕੰਮ ਕਰ, ਕੰਮ ਜਿਹੜਾ ਤੇਰੇ ਜ਼ਿੰਮੇ ਲਾ ਕੇ ਗਿਆ ਸਰਦਾਰ, ਉਹ ਤੈਨੂੰ।
ਭਾਬੀ ਵਸਾ, ਸਾਡੀ ਕੋਠੀ ਗਾਣੇ ਪਾ।
ਉਹ ਕੋਰਟ ਵਿੱਚ ਕੇਸ ਹਾਰ ਚੁੱਕੇ ਹਨ ਤੇ ਅਸੀਂ ਉਹਨਾਂ ਨੂੰ ਇਸ ਥਾਂ ਦੀ ਕੋਰਟ ਵੱਲੋਂ ਤੈਅ ਕੀਤੀ ਕੀਮਤ ਦੇਣ ਲਈ ਤਿਆਰ ਹਾਂ ਤੇ ਲੋੜੀਂਦਾ ਸਮਾਂ ਪਹਿਲਾਂ ਹੀ ਦੇ ਚੁੱਕੇ ਹਾਂ।
ਨਾ ਕੀ ਚਾਹੁੰਦੀ ਹੈ ਤੁਹਾਡੀ ਸਰਕਾਰ? ਅਸੀਂ ਟੱਪਰਵਾਸੀ ਹੋ ਜਾਈਏ?
ਆਪਣੇ ਘਰਾਂ ਨੂੰ ਮੋਢਿਆਂ ਤੇ ਲੈ ਕੇ ਫਿਰੀਏ?
ਪਰ ਇਹ ਸਾਨੂੰ ਹਰਗਿਜ਼ ਮਨਜ਼ੂਰ ਨਹੀਂ। ਕਿਉਂ ਸਾਥੀਓ?
ਹਾਂ, ਹਾਂ, ਹਰਗਿਜ਼ ਮਨਜ਼ੂਰ ਨਹੀਂ। ਨਾ ਇਹਨਾਂ ਵੱਡੀਆਂ ਕੰਪਨੀਆਂ ਨੂੰ ਖੁਸ਼ ਕਰਨ ਲਈ ਤੁਸੀਂ ਸਾਨੂੰ ਛੋਟੇ ਲੋਕਾਂ ਨੂੰ ਕਿਉਂ ਉਜਾੜਦੇ ਹੋ? ਨਾ ਇਹਨਾਂ ਲੀਡਰਾਂ ਕੋਲ ਹੈ ਨੀ ਕਿੱਲੇ ਦੇ ਕਿੱਲੇ, ਉਹ ਅਕਵਾਇਰ ਕਰਾ ਕੇ ਦਿਓ ਤੁਸੀਂ ਕੰਪਨੀ ਵਾਲਿਆਂ ਨੂੰ।
ਕਿਹੜੀ ਜ਼ਮੀਨ ਅਕਵਾਇਰ ਕਰਨੀ ਹੈ ਤੇ ਕਿਹੜੀ ਨਹੀਂ, ਇਸ ਦਾ ਫੈਸਲਾ ਕਰਨਾ ਸਰਕਾਰ ਦਾ ਕੰਮ ਹੈ।
ਅਸੀਂ ਤਾਂ ਇੱਥੇ ਕੋਰਟ ਦੇ ਆਰਡਰ ਅਨੁਸਾਰ ਇਹ ਥਾਂ ਖਾਲੀ ਕਰਵਾਉਣ ਆਏ ਹਾਂ। ਜੇ ਤੁਸੀਂ ਸਾਡੇ ਕੰਮ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਨੂੰ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਤੁਹਾਡੇ ਖਿਲਾਫ ਮੁਕੱਦਮਾ ਚਲਾਇਆ ਜਾਊਗਾ।
ਜ਼ਬਰਦਸਤੀ ਨਹੀਂ ਖੋਹ ਸਕਦੀ ਸਰਕਾਰ ਸਾਡੇ ਤੋਂ ਸਾਡੀਆਂ ਜ਼ਮੀਨਾਂ। ਕਿਉਂ ਸਾਥੀਓ?
ਹਾਂ ਹਾਂ, ਸਾਡਾ ਵੀ ਇਹ ਫੈਸਲਾ ਕਿ ਅਸੀਂ ਇਹ ਜਗ੍ਹਾ ਹਰਗਿਜ਼ ਖਾਲੀ ਨਹੀਂ ਕਰਾਂਗੇ, ਚਾਹੇ ਸਾਡੇ ਤੇ ਬੁਲਡੋਜ਼ਰ ਚਲਾ ਦਿਓ, ਅਸੀਂ ਇੱਥੇ ਹੀ ਖੜੇ ਹਾਂ।
ਹਾਂ ਹਾਂ।
ਚਲੋ ਸਾਥੀਓ, ਨਹੀਂ ਖਾਲੀ ਕਰਨੀ।
ਨਾ ਜੇ ਮੈਨੂੰ ਮੂਹਰੇ ਲਾਇਆ ਤਾਂ ਮੈਨੂੰ ਗੱਲ ਕਰਨ ਦੋ ਨਾ ਯਾਰ, ਰਲਿਆ ਮੰਡੀਰ ਖਾਨਾ।
ਜਾਂ ਤੂੰ ਪਾਇਆ ਤੱਤੀ ਖੀਰ ਚ ਹੱਥ ਜਾ ਕੇ।
ਚੁੱਪ ਕਰ। ਓ ਪੁਲਿਸ ਜੀ, ਮੇਰੀ ਗੱਲ। Cancel, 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 cancel. ਮੈਂ ਇਹ ਅੰਦੋਲਨ ਵਾਪਸ ਲਿੱਤਾ। ਕੋਈ ਥਾਂ ਨਹੀਂ ਮੇਰੇ ਅੰਦੋਲਨ 'ਚ ਹਿੰਸਾ ਦੀ। ਮੈਂ ਚੱਲਿਆ 21 ਦਿਨ ਦੇ ਮੌਨ ਵਰਤ ਤੇ। ਏ ਚਾਚਾ, ਉਹ ਮਰ ਗਿਆ ਤੁਹਾਡਾ ਚਾਚਾ।
ਅਸੀਂ ਤੁਹਾਨੂੰ ਆਖਰੀ
ਕਿਉਂ ਸਾਥੀਓ?
ਹਾਂ ਹਾਂ, ਵੈਸੇ ਵੀ ਇਹਨਾਂ ਜ਼ਮੀਨਾਂ ਬਿਨਾਂ ਅਸੀਂ ਮਰੇ ਹੋਏ ਆ, ਫਿਰ ਕਿਉਂ ਨਾ ਲੜ ਕੇ ਸ਼ਹੀਦਾਂ ਵਾਲੀ ਮੌਤ ਹੀ ਮਰਿਆ ਜਾਵੇ।
ਹਾਂ, ਚਾਹੇ ਸਾਡੇ ਤੇ ਬੁਲਡੋਜ਼ਰ ਚਲਾ ਦਿਓ, ਅਸੀਂ ਇੱਥੇ ਹੀ ਖੜੇ ਹਾਂ। ਆ ਜਾਓ ਜਿਹਨੇ ਆਣਾ।
ਮੈਨੂੰ ਵੀ ਹੋਣੀ ਚਾਹੀਦੀ ਹੈ। ਮੈਂ ਇਸ ਨੂੰ ਲੁਕਾਉਣਾ ਨਹੀਂ ਚਾਹੁੰਦਾ, ਪਰ।